ਹਾਂਜੀ, ਮੱਤ ਤੇ ਪੜਦਾ ਵੀਡੀਓ ਦੇ ਵਿੱਚ ਪ੍ਰੀਤ ਦਿਨ ਪ੍ਰਤੀ ਦਿਨ ਪਛਤਾ ਰਹੀ ਹੈ ਆਪਣੀ ਗਲਤੀ ਨੂੰ। ਪ੍ਰੀਤ ਦੀ ਇੱਕ ਗਲਤੀ ਨੇ ਉਸਦੇ ਸਾਰੇ ਰਿਸ਼ਤੇ ਤਾੜ-ਤਾੜ ਕਰਕੇ ਰੱਖ ਦਿੱਤੇ ਹਨ। ਪਹਿਲੇ ਰਿਸ਼ਤਾ ਇੱਕ ਰਿਸ਼ਤੇ ਦੇ ਪਿੱਛੇ ਉਸਨੇ ਆਪਣੀ ਜ਼ਿੰਦਗੀ ਦੇ ਸਾਰੇ ਰਿਸ਼ਤੇ ਆਪਣੇ ਹੱਥੀਂ ਕਤਲ ਕਰ ਰਹੇ ਕਰ ਲਏ ਹਨ, ਕਿਉਂਕਿ ਉਸਨੇ ਆਪਣੇ ਮਾਪਿਆਂ ਦੇ ਨਾਲ ਰਿਸ਼ਤਾ ਤੋੜ ਲਿਆ ਹੈ, ਆਪਣੇ ਭੈਣ ਭਰਾਵਾਂ ਦੇ ਨਾਲ, ਆਪਣੀ ਇੱਕ ਇੰਨੇ ਕਲੰਕ ਭਰੀ ਗਲਤੀ ਦੇ ਨਾਲ। ਅਤੇ ਇਹ ਕਲੰਕ ਉਹਦੀ ਜ਼ਿੰਦਗੀ ਦੇ ਵਿੱਚ ਸਦਾ ਲਈ ਬਣਿਆ ਰਹਿਣਾ ਹੈ। ਇਹ ਕਲੰਕ ਉਹ ਭਾਵੇਂ ਕਿਸੇ ਨੂੰ ਸੋਨੇ ਦੀ ਵੀ ਬਣ ਕੇ ਵਿਖਾਵੇ, ਪਰ ਫਿਰ ਵੀ ਇਹ ਕਲੰਕ ਉਹਦੇ ਮੱਥੇ ਤੋਂ ਨਹੀਂ ਲਹਿਣਾ ਗਾ। ਅਤੇ ਉਹਨੂੰ ਪੇਕਿਆਂ ਤੋਂ ਤਾਂ ਮਿਹਣੇ ਵੱਜਣੇ ਹੀ ਵੱਜਣੇ ਆ, ਪੇਕਿਆਂ ਨੇ ਤਾਂ ਉਸ ਨੂੰ ਤਿਆਗ ਦਿੱਤਾ ਹੀ ਹੈ, ਅਤੇ ਉਹਨੂੰ ਸਹੁਰਿਆਂ ਦੇ ਵਿੱਚੋਂ ਵੀ ਮਿਹਣੇ ਵੱਜਦੇ ਹਨ, ਸੱਸ ਕੋਲੋਂ ਵੀ ਅਤੇ ਘਰ ਵਾਲੇ ਕੋਲੋਂ ਵੀ। ਘਰ ਵਾਲੇ ਦਾ ਮਤਲਬ ਸਿਰਫ ਇੱਥੋਂ ਤੱਕ ਹੀ ਸੀਗਾ ਕਿ ਜਦੋਂ ਤੱਕ ਉਹ ਉਸ ਨੂੰ ਉੱਥੋਂ ਉਸਦੇ ਪੇਕਿਆਂ ਤੋਂ ਕੱਢ ਕੇ ਨਹੀਂ ਲੈ ਕੇ ਆਇਆ ਸੀ ਅਤੇ ਉਹਨੇ ਉਹਦੀ ਮਰਜ਼ੀ ਦੇ ਖਿਲਾਫ ਉਹਦੀ ਨਾਲ ਉਹਦੀ ਸਹਾਇਤਾ ਨਹੀਂ ਕੀਤੀ ਸੀ ਉੱਥੋਂ ਭੱਜਣ ਦੇ ਵਿੱਚ। ਜਦੋਂ ਉਸਨੇ ਉਸਦੀ ਉੱਥੋਂ ਹੈਲਪ ਕਰ ਦਿੱਤੀ ਨਿਕਲਣ ਦੇ ਵਿੱਚ, ਉਹਦੇ ਨਾਲ ਨਿਕਲ ਕੇ ਆ ਗਈ, ਬਸ ਉਹਦਾ ਮਤਲਬ ਪੂਰਾ ਹੋ ਗਿਆ ਅਤੇ ਉਹਨੇ ਹੁਣ ਸੋਚ ਲਿਆ ਹੈ ਕਿ ਇਹ ਬਸ ਹੁਣ ਮੇਰੀ ਗੁਲਾਮ ਹੈ ਅਤੇ ਮੇਰੇ ਹੱਥਾਂ ਦੀ ਕਠਪੁਤਲੀ ਹੈ ਅਤੇ ਮੈਂ ਜਿੱਦਾਂ ਇਸ ਨੂੰ ਚਾਹਵਾਂ ਉੱਦਾਂ ਹੀ ਨਚਾ ਸਕਦਾ ਹਾਂ। ਪਰ ਇਹ ਕਿੰਨਾ ਕੁ ਚਿਰ ਕੋਈ ਇੱਕ ਔਰਤ, ਇੱਕ ਕੁੜੀ ਸਹਿ ਸਕਦੀ ਹੈ? ਸੋ ਇਸੇ ਤਰ੍ਹਾਂ ਹੀ ਪ੍ਰੀਤ ਦੇ ਨਾਲ ਹੋਇਆ ਹੈ। ਪ੍ਰੀਤ ਹੁਣ ਪਛਤਾ ਰਹੀ ਹੈ ਆਪਣੀਆਂ ਗਲਤੀਆਂ ਨੂੰ, ਆਪਣੇ ਕੀਤੇ ਇੱਕ ਗੁਨਾਹ ਨੂੰ। ਉਹਦੇ ਇੱਕ ਗੁਨਾਹ ਨੇ ਉਹਦੀ ਜ਼ਿੰਦਗੀ ਨੂੰ ਨਰਕ ਬਣਾ ਕੇ ਰੱਖ ਦਿੱਤਾ ਹੈ। ਉਸ ਵੇਲੇ ਉਹਦਾ ਦਿਮਾਗ ਪੂਰਾ ਬੰਦ ਹੋ ਚੁੱਕਿਆ ਸੀ ਜਿਸ ਵੇਲੇ ਵਿੱਕੀ ਉਸ ਨੂੰ ਭਜਾ ਕੇ ਲੈ ਕੇ ਆਇਆ ਸੀ, ਪਰ ਹੁਣ ਉਸ ਦੀਆਂ ਸਾਰੀਆਂ ਦਿਮਾਗ ਦੀਆਂ ਨਸਾਂ ਖੁੱਲ੍ਹ ਚੁੱਕੀਆਂ ਹਨ ਅਤੇ ਉਸ ਨੂੰ ਆਪਣੀ ਇੱਕ ਇੱਕ ਕੀਤੀ ਗਲਤੀ ਦਾ ਪਛਤਾਵਾ ਹੋ ਰਿਹਾ ਹੈ। ਪਰ ਹੁਣ ਕਹਿੰਦੇ ਹੁੰਦੇ ਆ, ਜਦੋਂ ਚਿੜੀਆ ਖੇਤ ਚੁਗ ਜਾਂਦੀ ਹੈ ਤਾਂ ਫਿਰ ਪਛਤਾਉਣ ਦਾ ਕੀ ਫਾਇਦਾ, ਪਿੱਛੇ ਕੁਝ ਨਹੀਂ ਬਚਦਾ ਗਾ, ਪਿੱਛੇ ਬਸ ਰੋਣਾ, ਕੁਰਲਾਉਣਾ ਅਤੇ ਕਲਪਣਾ ਹੀ ਬਚਦਾ ਹੈ, ਜੋ ਕਿ ਪ੍ਰੀਤ ਦੇ ਪੱਲੇ ਹੁਣ ਸਾਰੀ ਜ਼ਿੰਦਗੀ ਲਈ ਪੈ ਗਿਆ ਹੈ। ਸੋ ਇਸੇ ਦੁੱਖ ਦੇ ਵਿੱਚ ਪ੍ਰੀਤ ਹਮੇਸ਼ਾ ਝੁਰਦੀ ਰਹਿੰਦੀ ਹੈ ਅਤੇ ਆਪਣੀ ਜ਼ਿੰਦਗੀ ਦੀ ਮੌਤ ਮੰਗਦੀ ਹੈ ਕਿ ਕਿਸ ਵੇਲੇ ਮੈਨੂੰ ਮੌਤ ਆ ਜਾਵੇ ਅਤੇ ਇਸ ਜ਼ਿੰਦਗੀ ਨਾਲੋਂ ਤਾਂ ਮੇਰਾ ਮਰਨਾ ਹੀ ਚੰਗਾ ਹੈ। ਹਾਂਜੀ, ਅਤੇ ਪੇਕਿਆਂ ਅਤੇ ਸਹੁਰਿਆਂ ਦੇ ਵੱਲੋਂ ਤੰਗ ਆਈਆਂ ਹੋਈਆਂ ਕੁੜੀਆਂ ਜਦੋਂ ਇੱਦਾਂ ਦੇ ਕਲੰਕਿਤ ਕੰਮ ਕਰਕੇ ਕਿਸੇ ਪਾਸੇ ਜੋਗੀਆਂ ਨਹੀਂ ਰਹਿੰਦੀਆਂ, ਤਾਂ ਫਿਰ ਉਹਨਾਂ ਨੂੰ ਇੱਕੋ ਹੀ ਰਾਹ ਮਿਲਦਾ ਹੈ ਮਰਨ ਦਾ, ਜੋ ਕਿ ਇੱਕ ਕੁੜੀ ਦੇ ਦੁਆਰਾ ਚੁਣ ਲਿਆ ਜਾਂਦਾ ਹੈ, ਕਿਉਂਕਿ ਉਸ ਨੂੰ ਹੋਰ ਕੋਈ ਦੂਸਰਾ ਰਾਹ ਨਹੀਂ ਲੱਭਦਾ ਹੁੰਦਾ ਗਾ ਕਿ ਮੇਰੀ ਜ਼ਿੰਦਗੀ ਕਿਹੜੇ ਪਾਸੇ ਸੌਖੀ ਹੋ ਸਕਦੀ ਹੈ। ਨਾ ਤਾਂ ਉਹਨਾਂ ਨੂੰ ਪੇਕੇ ਮੂੰਹ ਲਾਉਂਦੇ ਹਨ, ਪੇਕਿਆਂ ਦੀ ਰੁਲੀ ਹੋਈ ਪੱਤ 'ਤੇ ਕੀਤੀ ਗਈ ਬੇਇੱਜ਼ਤੀ ਕਦੇ ਵੀ ਵਾਪਸ ਨਹੀਂ ਆ ਸਕਦੀ, ਅਤੇ ਸਹੁਰਿਆਂ ਦੁਆਰਾ ਦਿੱਤੇ ਜਾਂਦੇ ਮਿਹਣੇ ਉਹਦੇ ਕੋਲੋਂ ਸਹੇ ਨਹੀਂ ਜਾ ਸਕਦੇ, ਕਿਉਂਕਿ ਇੱਕ ਔਰਤ ਦੀ ਬਰਦਾਸ਼ਤ ਕਰਨ ਦੀ ਸ਼ਕਤੀ ਕਿੰਨੀ ਕੁ ਹੋ ਸਕਦੀ ਹੈ ਕਿ ਉਹਨੂੰ ਦਿਨ ਰਾਤ ਸੌਣਾ ਜਾਗਣਾ ਹੀ ਨਸੀਬ ਨਾ ਹੋਵੇ, ਉਹਦੇ ਅੱਖਾਂ ਦੇ ਵਿੱਚ ਨੀਂਦ ਹੀ ਨਾ ਹੋਵੇ ਅਤੇ ਉਹਨੂੰ ਖ ਕੁਛ ਵੀ ਚੱਜ ਦਾ ਨਾ ਮਿਲਦਾ ਹੋਵੇ ਤਾਂ ਫਿਰ ਇਸ ਨਾਲ ਉਹ ਮਰਨਾ ਹੀ ਚੰਗਾ ਸਮਝਦੀ ਹੈ। ਸੋ ਇਸੇ ਤਰ੍ਹਾਂ ਹੀ ਪ੍ਰੀਤ ਦੀ ਹਾਲਤ ਹੋ ਚੁੱਕੀ ਹੈ, ਜੋ ਕਿ ਸੰਸਾਰ ਦੇ ਵਿੱਚ ਹਰ ਇੱਕ ਕੁੜੀ ਦੀ ਹਾਲਤ ਹੁੰਦੀ ਹੈ ਜੋ ਇੱਦਾਂ ਦੇ ਕੰਮ ਕਰਦੀ ਹੈ। ਇਸ ਵੀਡੀਓ ਦੇ ਵਿੱਚ ਪ੍ਰੀਤ ਦੋ ਪ੍ਰੀਤ ਦੇ ਕਰੈਕਟਰ ਦੁਆਰਾ ਸਮਝਾਇਆ ਗਿਆ ਹੈ ਕਿ ਕੁੜੀ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਨੂੰ ਬਰਬਾਦ ਕਰਕੇ ਅਤੇ ਬਾਅਦ ਦੇ ਵਿੱਚ ਉਹ ਖੁਦ ਨਰਕ ਦੇ ਵਿੱਚ ਪੈ ਕੇ ਅਤੇ ਆਪਣੀ ਜ਼ਿੰਦਗੀ ਤਬਾਹ ਕਰ ਲੈਂਦੀ ਹੈ। ਸੋ ਜਦ ਕਿ ਹੁਣ ਪ੍ਰੀਤ ਨੂੰ ਵਿੱਕੀ ਨੇ ਵੀ ਸਾਫ਼-ਸਾਫ਼ ਕਹਿ ਦਿੱਤਾ ਹੈ ਕਿ ਜੇਕਰ ਇੱਥੇ ਰਹਿਣਾ ਹੈ ਤਾਂ ਚੱਜ ਨਾਲ ਰਹਿ, ਨਹੀਂ ਤਾਂ ਫਿਰ ਤੇਰੇ ਲਈ ਦਰਵਾਜ਼ਾ ਖੁੱਲ੍ਹਾ ਹੈ, ਤੂੰ ਜਾ ਸਕਦੀ ਹੈ, ਮੈਂ ਹੀ ਦੇਖਦਾ ਹਾਂ ਤੈਨੂੰ ਪੇਕੇ ਕਿੰਨਾ ਕੁ ਮੂੰਹ ਲਾਉਂਦੇ ਆ। ਅਤੇ ਉੱਧਰੋਂ ਪ੍ਰੀਤ ਪਛਤਾ ਰਹੀ ਹੁੰਦੀ ਹੈ ਕਿ ਮੇਰੀ ਮਾਂ ਮੈਨੂੰ ਇੱਕ ਵਾਰੀ ਮਾਫ਼ ਕਰ ਦਿੰਦੀ ਤਾਂ ਖਬਰੇ ਮੇਰੀ ਜ਼ਿੰਦਗੀ ਦਾ ਕੁਛ ਬਣ ਜਾਂਦਾ, ਪਰ ਮਾਂ ਦੁਆਰਾ ਵੀ ਕੋਰੀ ਨਾਂਹ ਕਰ ਦਿੱਤੀ ਗਈ ਹੈ ਅਤੇ ਵਿੱਕੀ ਦੁਆਰਾ ਵੀ ਤਾਨੇ ਮਿਹਣੇ ਮਾਰੇ ਜਾਂਦੇ ਹਨ, ਜਿਸ ਤੋਂ ਤੰਗ ਆ ਕੇ ਪ੍ਰੀਤ ਨੇ ਬਸ ਹੁਣ ਘਰੋਂ ਨਿਕਲਣ ਦਾ ਰਾਹ ਚੁਣ ਲਿਆ ਹੈ। ਅਤੇ ਘਰੋਂ ਨਿਕਲ ਕੇ ਹੋਣਾ ਕੀ ਹੈ, ਬਸ ਬਰਬਾਦੀ ਹੋਣੀ ਹੈ ਅਤੇ ਆਪਣੀ ਜ਼ਿੰਦਗੀ ਖਰਾਬ ਹੋਣੀ ਹੈ ਅਤੇ ਬਸ ਕੁਝ ਨਾ ਕੁਝ ਮਰਨ ਬਾਰੇ ਸੋਚ ਲਿਆ ਹੈ। ਇਸੇ ਤਰ੍ਹਾਂ ਹੀ ਹਰ ਇੱਕ ਕੁੜੀ ਕਰਦੀ ਹੈ ਜਦੋਂ ਉਸ ਦੀ ਕਿਸੇ ਪਾਸੇ ਸੁਣਵਾਈ ਨਹੀਂ ਹੁੰਦੀ ਗੀ। ਹਾਂਜੀ, ਤੇ ਪ੍ਰੀਤ ਦੀ ਜਿਹੜੀ ਜਠਾਣੀ ਹੁੰਦੀ ਹੈ ਸੰਦੀਪ ਵੀਡੀਓ ਦੇ ਵਿੱਚ, ਉਹ ਕਾਫੀ ਉਹਦੀ ਹੈਲਪ ਕਰਦੀ ਹੈ ਅਤੇ ਵਿੱਕੀ ਨੂੰ ਵੀ ਬਹੁਤ ਜ਼ਿਆਦਾ ਗਲਤ ਠਹਿਰਾਉਂਦੀ ਹੈ ਕਿ ਤੂੰ ਜੇਕਰ ਇਹਦੀਆਂ ਜ਼ਰੂਰਤਾਂ ਪੂਰੀਆਂ ਕਰੇ ਤਾਂ ਇਹਨੂੰ ਰੋਣ ਕਲਪਣ ਦੀ ਕੀ ਲੋੜ ਹੈ। ਪਰ ਕਿੱਥੇ ਜਿਹੜੇ ਬੇਸ਼ਰਮ ਹੁੰਦੇ ਹਨ, ਜਿਹੜੇ ਆਪਣੀ ਸ਼ਰਮ ਵੇਚ ਕੇ ਖਾ ਚੁੱਕੇ ਹੁੰਦੇ ਹਨ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਗਾ ਅਤੇ ਬਸ ਉਹ ਆਪਣੀਆਂ ਹੀ ਸੱਚੀਆਂ ਸੁਣਾਉਂਦੇ ਹਨ। ਕਿਸੇ ਦੀਆਂ ਸੱਚੀਆਂ ਸੁਣਨ ਤਾਂ ਉਹਨਾਂ ਦੇ ਕੰਨ ਇੱਕਦਮ ਪਾੜ ਜਾਂਦੇ ਹਨ ਅਤੇ ਉਹ ਕਹਿੰਦੇ ਹਨ ਕਿ ਬਸ ਅਸੀਂ ਹੀ ਸਹੀ ਹਾਂ ਅਤੇ ਦੂਜੇ ਜਣੇ ਗਲਤ ਹੈ। ਅਤੇ ਇੱਥੇ ਪ੍ਰੀਤ ਨੂੰ ਉਹਨੇ ਸਾਫ਼ ਇਨਕਾਰ ਕਰਤਾ ਅਤੇ ਜਾਣਾ ਤਾਂ ਜਾ ਜਾਨੀ, ਮੈਨੂੰ ਕੋਈ ਪਰਵਾਹ ਨਹੀਂ ਗੀ। ਅਤੇ ਇੱਥੇ ਪ੍ਰੀਤ ਘਰੋਂ ਨਿਕਲ ਜਾਂਦੀ ਹੈ ਅਤੇ ਸਾਰੇ ਘਰ ਦੇ ਵਿੱਚ ਗੱਲ ਫੈਲ ਜਾਂਦੀ ਹੈ ਕਿ ਪ੍ਰੀਤ ਕਿੱਧਰ ਗਈ, ਕਿੱਧਰ ਗਈ। ਇੱਥੇ ਫਿਰ ਵਿੱਕੀ ਆਪਣੇ ਵੱਡੇ ਭਰਾ 'ਤੇ ਬਲੇਮ ਕਰਦਾ ਹੈ ਕਵਲ 'ਤੇ ਅਤੇ ਆਪਣੀ ਭਰਜਾਈ 'ਤੇ ਕਿ ਤੁਸੀਂ ਉਸ ਨੂੰ ਕਿਤੇ ਭੇਜਿਆ ਹੈ, ਭਾਬੀ ਹੀ ਇੱਕ ਦਿਨ ਪਹਿਲਾਂ ਉਸ ਨੂੰ ਕਿਤੇ ਲੈ ਕੇ ਗਈ ਸੀਗੀ। ਪਰ ਉਹਨਾਂ ਦੁਆਰਾ ਕਿਹਾ ਜਾਂਦਾ ਹੈ ਕਿ ਤੇਰੇ ਹੀ ਜੁੱਤੀਆਂ ਪੈਣੀਆਂ ਨੇ ਐਂਡ 'ਤੇ, ਤੂੰ ਕਿੰਨਾ ਕੁ ਚਿਰ ਬਚਦਾ ਬਚਾਏਂਗਾ ਆਪਣੇ ਆਪ ਨੂੰ, ਅਤੇ ਸਾਡੇ 'ਤੇ ਬਲੇਮ ਨਾ ਕਰ, ਉਹਦੇ ਭਰਾ ਭਰਜਾਈ ਨੂੰ ਸਭ ਕੁਛ ਪਤਾ ਹੈ ਕਿ ਅਸੀਂ ਕਿੱਦਾਂ ਦੇ ਸੁਭਾਅ ਮਾਲਕ ਹਾਂ। ਇਸ ਤਰ੍ਹਾਂ ਵਿੱਕੀ ਦੁਆਰਾ ਵੀ ਫਿਰ ਵੀ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੱਤਾ ਜਾਂਦਾ ਅਤੇ ਇੱਥੇ ਪ੍ਰੀਤ ਨੂੰ ਲੱਭਣ ਦੀ ਤਿਆਰੀ ਸ਼ੁਰੂ ਹੋ ਜਾਂਦੀ ਹੈ। ਵਿੱਕੀ ਅਤੇ ਸੰਦੀਪ ਅਤੇ ਕਵਲ ਤਿੰਨੋਂ ਜਣੇ ਉਸ ਨੂੰ ਲੱਭਣ ਜਾਂਦੇ ਹਨ, ਪਰ ਮਾਂ ਕਹਿੰਦੀ ਹੈ ਕਿ ਇੱਥੇ ਵੀ ਪ੍ਰੀਤ ਹੀ ਗਲਤ ਹੈ ਅਤੇ ਕਵਲ ਅਤੇ ਸੰਦੀਪ ਗਲਤ ਹਨ, ਵਿੱਕੀ ਤਾਂ ਫਿਰ ਵੀ ਸਹੀ ਹੈ। ਮਾਂ ਦੁਆਰਾ ਫਿਰ ਵੀ ਪਰਦੇ ਹੀ ਪਾਏ ਜਾਂਦੇ ਹਨ, ਕਿਉਂਕਿ ਮਾਂ ਨੂੰ ਸਿਰਫ ਆਪਣਾ ਪੁੱਤ ਦਿਸਦਾ ਹੈ, ਕਿਸੇ ਦੀ ਬੇਗਾਨੀ ਧੀ ਨਹੀਂ ਦਿਸਦੀ ਕਿ ਜਿਸ ਦੀ ਜ਼ਿੰਦਗੀ ਇਸ ਨੇ ਬਰਬਾਦ ਕੀਤੀ ਹੈ। ਸੋ ਆਉਣ ਵਾਲੀ ਵੀਡੀਓ ਜ਼ਰੂਰ ਵੇਖਣ ਵਾਲੀ ਹੈ, ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ। ਪ੍ਰੀਤ ਲੱਭ ਜਾਂਦੀ ਹੈ ਜਾਂ ਫਿਰ ਉਹ ਆਪਣੀ ਜ਼ਿੰਦਗੀ ਦੇ ਨਾਲ ਕੁਝ ਗਲਤ ਕਰ ਲੈਂਦੀ ਹੈ। ਤਦ ਤੱਕ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਆਪਾਂ ਤੁਹਾਡੇ ਲਈ ਅਗਲੀ ਵੀਡੀਓ ਨੈਕਸਟ ਐਪੀਸੋਡ ਜ਼ਰੂਰ ਲੈ ਕੇ ਆਵਾਂਗੇ। Thank you ਜੀ, ਬਾਏ ਬਾਏ।